ਕਾਂਗਰਸ ਵੱਲੋਂ ਸਵਿੰਧਾਨ ਬਚਾਓ ਤਹਿਤ ਕੀਤੀਆਂ ਜਾ ਰਹੀਆਂ ਰੈਲੀਆਂ ਦੇ ਕਰਕੇ ਹਲਕਾ ਮਾਲੇਰਕੋਟਲਾ ਵਿੱਚ ਵੀ ਟ੍ਰੇਨਿੰਗ ਪੁਆਇੰਟ ਵਿਖੇ ਰੈਲੀ ਕੀਤੀ ਗਈ, ਜਿਸ ਵਿੱਚ ਸੂਬਾ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੋਂ ਪਹਿਲਾਂ ਸਾਬਕਾ ਕੈਬਨਿਟ ਮੰਤਰੀ ਮੈਡਮ ਰਜ਼ੀਆ ਸੁਲਤਾਨਾ ਨੇ ਕਿਹਾ ਕਿ ਮੈਂ ਆਪਣੇ ਹਲਕੇ ਦੇ ਲੋਕਾਂ ਦੀ 25 ਸਾਲ ਤੋਂ ਸੇਵਾ ਕਰਦੀ ਆ ਰਹੀ ਹਾਂ। ਜਿੱਥੇ ਮੈਂ ਵਿਕਾਸ ਦੇ ਕੰਮ ਕੀਤੇ, ਉੱਥੇ ਹੀ ਮਾਲੇਰਕੋਟਲਾ ਨੂੰ ਜ਼ਿਲ੍ਹਾ ਅਤੇ ਮੈਡੀਕਲ ਕਾਲਜ ਦਾ ਵਾਅਦਾ ਵੀ ਪੂਰਾ ਕਰਕੇ ਦਿਖਾਇਆ। ਮੈਡਮ ਰਜ਼ੀਆ ਸੁਲਤਾਨਾ ਅਗਲੀ ਵਿਧਾਨ ਸਭਾ ਚੋਣਾਂ ਲਈ ਆਪਣੀ ਬੇਟੀ ਨਿਸ਼ਾਤ ਅਖਤਰ ਨੂੰ ਮੈਦਾਨ ਦੇ ਵਿੱਚ ਉਤਾਰ ਰਹੇ ਨੇ, ਜਿਸ ਦਾ ਵੀ ਉਹਨਾਂ ਨੇ ਐਲਾਨ ਕੀਤਾ। ਰਾਜਾ ਵੜਿੰਗ ਨੇ ਕਿਹਾ ਕਿ ਜਦੋਂ 2014 ਵਿੱਚ ਆਮ ਆਦਮੀ ਪਾਰਟੀ ਪੂਰੇ ਦੇਸ਼ ਵਿੱਚੋਂ ਹਾਰ ਗਈ ਸੀ, ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਚਾਰ ਸੀਟਾਂ ਤੇ ਆਪ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਅਤੇ ਹੁਣ 95 ਵਿਧਾਇਕ ਜਿਤਾ ਕੇ ਸੂਬੇ ਦੀ ਮਜ਼ਬੂਤ ਵਿਧਾਨ ਸਭਾ ਬਣਾਈ। ਪਰ ਦਿੱਲੀ ਤੋਂ ਲਿਆ ਕੇ ਚੇਅਰਮੈਨ ਲਗਾਉਣਾ ਪੰਜਾਬ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਪੰਜਾਬ ਦੇ ਲੋਕਾਂ ਨੇ ਬਰਨਾਲਾ ਦੀ ਜਿਮਨੀ ਚੋਣ ਤੇ ਪਾਰਲੀਮੈਂਟ ਦੀ ਸੰਗਰੂਰ ਸੀਟ ਦੀ ਜਿਮਨੀ ਚੋਣਾਂ ਵਿੱਚ ਹਾਰ ਦਾ ਮੂੰਹ ਦਿਖਾਇਆ ਅਤੇ ਨਾਭਾ ਵਿੱਚ ਕੇਜਰੀਵਾਲ ਦੀ ਰੈਲੀ ਵਿੱਚ ਖਾਲੀ ਕੁਰਸੀਆਂ ਦਾ ਰਹਿਣਾ ਆਪ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਲੋਕ ਹੁਣ ਤੁਹਾਡੇ ਜਾਲ ਵਿੱਚ ਨਹੀਂ ਆਉਣ ਵਾਲੇ। ਰੈਲੀ ਵਿੱਚ ਖੁਦ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਪੈਲੇਸ ਦੇ ਮੇਨ ਗੇਟ ਤੇ ਖੜ੍ਹ ਕੇ ਆਉਣ ਵਾਲੇ ਜਥਿਆਂ ਦੀ ਨਿਗਰਾਨੀ ਕਰ ਰਹੇ ਸੀ ਅਤੇ ਅੰਦਰ ਗਏ ਕਿਸੇ ਨੂੰ ਬਾਹਰ ਨਾ ਆਉਣ ਦੇ ਲਈ ਮੇਨ ਗੇਟ ਬੰਦ ਕੀਤਾ ਹੋਇਆ ਸੀ। ਵੱਡੀ ਗਿਣਤੀ ਵਿੱਚ ਲੋਕੀ ਬਾਹਰ ਜਾਣ ਨੂੰ ਤਰਸ ਰਹੇ ਸੀ।
ਹੁੰਦਾ ਹੈ। ਉਹ ਹਿੰਦਾ। ਤਾਂ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਖੁਸ਼ਆਮਦੀਦ ਕਹਿੰਦੀ ਹਾਂ ਔਰ ਮੈਂ ਬਹੁਤ ਧੰਨਵਾਦੀ ਹਾਂ ਤੁਹਾਡੀ ਵੀ ਤੇ ਆਪਣੇ ਪ੍ਰਧਾਨ ਦੀ ਵੀ ਤੇ ਨਾਲ ਆਏ ਸਭੀ ਮਹਿਮਾਨਾਂ ਦੀ, ਜੋ ਅੱਜ ਸਾਡੇ ਮਲੇਰਕੋਟਲਾ ਦੇ ਵਿੱਚ ਸਾਨੂੰ ਸੁਣਨ ਵਾਸਤੇ ਤੇ ਤੁਹਾਨੂੰ ਆਪਣੀਆਂ ਗੱਲਾਂ ਦੱਸਣ ਵਾਸਤੇ ਇੱਥੇ ਹਾਜ਼ਰ ਹੋਏ ਨੇ। ਗੱਲ ਚੱਲ ਰਹੀ ਹੈ ਸੰਵਿਧਾਨ ਬਚਾਓ ਦੀ। ਸਭ ਤੋਂ ਪਹਿਲਾਂ ਤਾਂ ਮੈਂ ਕਸ਼ਮੀਰ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਭੇਂਟ ਕਰਦੀ ਹਾਂ।
ਕਿ ਇਹ ਸਰਕਾਰ ਨੇ ਅੱਜ ਪੰਜਾਬ ਦਾ ਜੋ ਹਾਲਾਤ ਕੀਤੇ ਨੇ, ਸਾਰੀ ਦੁਨੀਆ ਜਾਣਦੀ ਹੈ। ਅੱਜ ਦਿੱਲੀ ਤੋਂ ਬੰਦੇ ਲਿਆ ਲਿਆ ਕੇ ਸਾਡੇ ਚੇਅਰਮੈਨ ਲਾਤੇ। ਪੰਜਾਬ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦਾ। ਸੋ ਪੰਜਾਬ ਦੀ ਸਾਈਕੀ ਨੂੰ, ਪੰਜਾਬ ਦੀ ਸੋਚ ਨੂੰ ਆਮ ਆਦਮੀ ਪਾਰਟੀ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਪੰਜਾਬ ਦੇ ਲੋਕਾਂ ਨੇ 2014 ਦੀ ਪਾਰਲੀਮੈਂਟ ਦੇ ਵਿੱਚ ਜਦੋਂ ਪੂਰੇ ਦੇਸ਼ 'ਚ ਆਮ ਆਦਮੀ ਪਾਰਟੀ ਹਾਰ ਗਈ, ਨਹੀਂ ਜਿੱਤੀ, ਲੇਕਿਨ ਚਾਰ ਸੀਟਾਂ ਆਮ ਆਦਮੀ ਪਾਰਟੀ ਇੱਥੇ ਜਿੱਤੀ, ਫਿਰ 95 ਸੀਟਾਂ ਆਮ ਆਦਮੀ ਪਾਰਟੀ ਨੂੰ ਜਿੱਤੀ। ਲੇਕਿਨ ਜਦੋਂ ਇਹਨਾਂ ਨੇ ਪੰਜਾਬ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰੇ ਤੇ ਸੱਤ ਸੀਟਾਂ ਕਾਂਗਰਸ ਪਾਰਟੀ ਨੂੰ ਜਿਤਾਈਆਂ ਤੇ ਕੇਵਲ ਤਿੰਨਾਂ ਤੇ ਕਬਜ਼ਾ ਰਿਹਾ। ਬਾਈ ਇਲੈਕਸ਼ਨ ਵੀ ਹਾਰੇ ਔਰ ਬਰਨਾਲਾ ਜਿਹੜਾ ਗੜ੍ਹ ਸੀਗਾ, ਉਹ ਵੀ ਹਾਰੇ। ਔਰ ਅੱਜ ਦੀ ਨਾਭੇ ਵਾਲੀ ਜਿਹੜੀ ਸਭਾ ਸੀ ਦੋਨਾਂ ਮੁੱਖ ਮੰਤਰੀਆਂ ਦੀ, ਉਹਦੇ 'ਚ ਕੁਰਸੀਆਂ ਖਾਲੀ ਰਹਿਣਾ ਇਸ ਗੱਲ ਦਾ ਸੁਨੇਹਾ ਹੈ ਕਿ ਆਉਣ ਵਾਲਾ ਸਮਾਂ ਆਮ ਆਦਮੀ ਪਾਰਟੀ ਵਾਸਤੇ ਠੀਕ ਹੈ।
ਨਸ਼ੇ ਦੀ ਗੱਲ ਕਰੀਏ, ਕਦੇ ਐਸਐਚਓ ਦੀ ਜ਼ਿੰਮੇਵਾਰੀ ਤੈਅ ਕਰ ਦਿੰਦੇ ਨੇ, ਕਦੇ ਕਰ ਦਿੰਦੇ ਨੇ ਐਸਐਸਪੀ ਦੀ, ਵੀ ਅਸੀਂ ਬਰਖਾਸਤ ਕਰ ਦਾਂਗੇ, ਸਸਪੈਂਡ ਕਰ ਦਾਂਗੇ। ਕੀ ਲੱਗਦਾ ਵੀ ਨਸ਼ਾ ਖਤਮ ਹੋ ਗਿਆ ਜੀ?
ਨਾ ਤਾਂ ਨਸ਼ਾ ਇਸ ਤਰ੍ਹਾਂ ਖਤਮ ਹੋਇਆ ਹੈ, ਨਾ ਹੋਣਾ ਹੈ। ਇਹ 3 ਸਾਲਾਂ ਬਾਅਦ ਕਿਉਂ ਮੁਹਿੰਮ ਚੇਤੇ ਆਈ? ਇਹ ਲੋਕਾਂ ਨੂੰ ਬੇਵਕੂਫ ਬਣਾਉਣਾ ਜਾਣ ਬੁੱਝ ਕੇ ਇਹੋ ਜਿਹੀਆਂ, ਕਦੇ ਐਮਐਲਏ ਫੜ ਲਿਆ, ਕਦੇ ਮੰਤਰੀ ਫੜ ਲਿਆ, ਕਦੇ ਡੀਸੀ ਸਸਪੈਂਡ ਕਰਤਾ, ਫਿਰ ਬਹਾਲ ਕਰਤਾ, ਕਦੇ ਵਿਜੀਲੈਂਸ ਦੇ ਅਫਸਰ ਸਸਪੈਂਡ ਕਰਤੇ, ਫਿਰ ਬਹਾਲ ਕਰਤੇ। ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਹੋ ਕੀ ਰਿਹਾ। ਸੋ ਇਹ ਨਸ਼ਾ ਜਿੰਨਾ ਚਿਰ ਡਿਮਾਂਡ ਰਹੇਗੀ, ਓਨਾ ਚਿਰ ਸਪਲਾਈ ਚੇਨ ਟੁੱਟਣੀ ਮੁਸ਼ਕਿਲ ਹੈ। ਇਸੇ ਕਰਕੇ ਮੈਂ ਕਹਿੰਦਾ, ਇਸ ਗੰਭੀਰ ਮੁੱਦੇ ਤੇ ਚਿੰਤਨ ਮੰਥਨ ਹੋ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਘੱਟੋ ਘੱਟ ਲਗਾਤਾਰ ਘੱਟੋ ਘੱਟ 100 ਘੰਟਾ ਚਰਚਾ ਹੋਵੇ ਕਿ ਨਸ਼ੇ ਤੇ ਰੋਕਥਾਮ ਕਿਵੇਂ ਲਾਈ ਜਾ ਸਕਦੀ ਹੈ। ਗੱਲਾਂ ਬਾਤਾਂ ਨਾਲ ਕੋਈ ਸਹੁੰ ਖਾ ਜਾਂਦਾ ਹੈ, ਕੋਈ ਅਰਦਾਸ ਕਰਾ ਲੈਂਦਾ ਹੈ, ਐਦਾਂ ਨਸ਼ਾ ਪੰਜਾਬ ਚੋਂ ਖਤਮ ਨਹੀਂ ਹੋਏਗਾ। ਇਹਨਾਂ ਨੇ ਨਸ਼ਾ ਤਾਂ ਕੀ ਖਤਮ ਕਰਨਾ ਹੈ? ਜ਼ਹਿਰੀਲੀ ਸ਼ਰਾਬ ਦੇ ਨਾਲ ਸੰਗਰੂਰ, ਮਜੀਠਾ ਤੇ ਲੁਧਿਆਣੇ 'ਚ ਮੌਤਾਂ ਹੋ ਰਹੀਆਂ। ਦੱਸੋ, ਇਹਨਾਂ ਤੋਂ ਤਾਂ ਸ਼ਰਾਬ ਵੀ ਜ਼ਹਿਰੀਲੀ ਬਣਨ ਲੱਗ ਪਈ ਇਹਨਾਂ ਦੇ ਰਾਜ 'ਚ, ਤੇ ਇਹਨਾਂ ਨੇ ਨਸ਼ਾ ਕੀ ਬੰਦ ਕਰਨਾ?
ਚਾਰ।
ਜਿਹੜਾ ਮਲੇਰਕੋਟਲਾ ਆਪਣੇ ਐਮਐਲਏ ਫੜਿਆ ਕਰਪਸ਼ਨ ਦੇ ਕੇਸ ਵਿੱਚ, ਉਹਦੇ ਬਾਰੇ?
ਚਾਰ ਹੋ ਗਏ ਜੀ, ਚਾਰ ਹੋ ਗਏ।
ਪਤਾ ਨਹੀਂ ਉਹਦੇ ਤੇ ਕਰਪਸ਼ਨ ਦਾ ਕੇਸ ਹੈ ਕਿ ਕੀ ਹੈ, ਪਤਾ ਤਾਂ ਲੱਗਦਾ ਨਹੀਂ। ਇਹ ਤਾਂ ਦੋ ਬੰਦੇ ਤੋਂ ਬਾਅਦ ਤੇ
ਟੋਟਲ ਚਾਰ ਨੇ ਪਹਿਲਾਂ ਆਲਰੇਡੀ।
ਕਹਿ ਰਹੇ ਹੈ, ਉਹ ਸਾਰੇ ਪਾਰਟੀ ਦੇ ਨੁਮਾਇੰਦੇ ਨੇ, ਸਾਰੇ ਪਾਰਟੀਆਂ ਦੇ ਪ੍ਰੋਗਰਾਮ ਹੁੰਦੇ ਨੇ, ਸਾਰੇ ਪਾਰਟੀ ਦੇ ਵਿਆਹਾਂ ਸ਼ਾਦੀਆਂ ਹੁੰਦੇ ਨੇ। ਪਤਾ ਨਹੀਂ ਇਹ ਕਰਦੇ ਕਿਉਂ ਆ। ਮੈਨੂੰ ਤਾਂ ਲੱਗਦਾ ਉਹਨਾਂ ਨੂੰ ਵਿਚਾਰਿਆਂ ਨੂੰ ਕਹਿੰਦੇ ਵੀ ਥੋੜ੍ਹੀ ਜਿਹੀ ਦੇਣੀ ਹੋਣੀ ਹੈ ਯਾਰ, ਅਸੀਂ ਮਹੀਨਾ ਕੁ ਇਲੈਕਸ਼ਨ ਉਲੈਕਸ਼ਨ ਆ ਗਿਆ, ਕੰਮ ਚਲਾ।
ਅੱਜ ਨਿਸ਼ਾਦ ਜੀ ਨੂੰ ਬੜੀ ਜ਼ਿੰਮੇਵਾਰੀ ਦਿੱਤੀ ਹੈ ਜੀ, ਕੀ ਕਹੋਗੇ, ਨੌਜਵਾਨ ਨੇ?
ਜ਼ਿੰਮੇਵਾਰੀ ਦਿੱਤੀ ਨਹੀਂ ਹੈ, ਬਣਦੀ ਸੀ ਉਸ ਦੀ। ਕਈ ਵਾਰੀ ਲੋਕ ਕਹਿ ਦਿੰਦੇ ਆ ਕਿ ਯਾਰ ਪਰਿਵਾਰ ਦੇ ਵਿਅਕਤੀ ਨੂੰ ਜ਼ਿੰਮੇਵਾਰੀ ਹੈ, ਪਰਿਵਾਰ ਨੇ ਦਿੱਤੀ ਹੈ। ਉਹ ਤਾਂ ਅਲਟੀਮੇਟਲੀ ਜਿਹੜੇ ਲੋਕ ਡਿਜ਼ਰਵ ਕਰਦੇ ਹੈ, ਡਾਕਟਰ ਦਾ ਬੱਚਾ ਡਾਕਟਰ ਬਣਦਾ ਹੈ, ਮਾਸਟਰ ਜੀ ਦਾ ਬੰਦਾ ਮਾਸਟਰ ਬਣਦਾ ਹੈ, ਕੋਈ ਹੋਰ ਜਿਹੜਾ ਕਿੱਤਾ, ਕਿਉਂਕਿ ਉਹ ਆਪਦੇ ਬਾਪ ਤੋਂ, ਆਪਦੀ ਮਾਂ ਤੋਂ ਬੱਚੇ ਸਿੱਖਦੇ ਰਹੇ।